ਲੋ ਵੀ ਦੋਸਤੋ, ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਦੀ ਕਰ ਦਿਓ ਵੀਡੀਓ। ਦੋਸਤੋ, ਪੰਜਾਬ ਦਾ ਪ੍ਰਸਿੱਧ ਮੇਲਾ ਛਪਾਰ ਦਾ ਮੇਲਾ ਤੇ ਇਹਦੀਆਂ ਜਿਹੜੀਆਂ ਆਪਾਂ ਤੁਹਾਨੂੰ ਤਰੀਕਾਂ ਦੱਸਣ ਲੱਗੇ ਹਾਂ, ਤਰੀਕਾਂ ਨੋਟ ਕਰ ਲਿਓ ਤੇ ਜ਼ਰੂਰ ਪਹੁੰਚਿਓ ਮੇਲੇ ਤੇ। ਬਹੁਤ ਹੀ ਵਧੀਆ ਮੇਲਾ ਭਰਦਾ ਤੇ ਆਪਾਂ ਪੜ੍ਹਦੇ ਵੀ ਹੁੰਦੇ ਸੀ ਕਿਤਾਬਾਂ ਦੇ ਵਿੱਚ ਪੰਜਾਬ ਦਾ ਜਿਹੜਾ ਪ੍ਰਸਿੱਧ ਮੇਲਾ ਛਪਾਰ ਦਾ ਮੇਲਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਪੰਜਾਬ ਦੀਆਂ ਤੋਂ ਤਾਂ ਆਉਣਾ ਹੀ ਆਉਣਾ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਤੋਂ ਵੀ ਲੋਕ ਬਹੁਤ ਹੁੰਮ ਹੁਮਾ ਕੇ ਆਉਂਦੇ ਨੇ ਤੇ ਆਹ ਜਗ੍ਹਾ ਤੇ ਜਿਹੜਾ ਇੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨਾ ਇਕੱਠ ਹੁੰਦਾ ਵਾ। ਸੋ ਜ਼ਰੂਰ ਪਹੁੰਚਿਓ। ਦਾ ਹੀ ਨਹੀਂ, ਇਹ ਕਹਿ ਲਓ ਵੀ ਅਲੱਗ-ਅਲੱਗ ਸਟੇਟਾਂ ਤੋਂ ਵੀ ਲੋਕ ਜਿਹੜੇ ਇੱਥੇ ਆਉਂਦੇ ਨੇ। ਤੇ ਤਰੀਕਾਂ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਕਿਉਂਕਿ ਆਹ ਜਗ੍ਹਾ ਤੇ ਤਾਂ ਫਿਰ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਜਿੱਥੇ ਆਪਾਂ ਖੜ੍ਹੇ ਹਾਂ। ਇਹ ਮੇਨ ਜਿਹੜਾ ਮੰਦਰ ਆ ਗੁੱਗਾ ਮਾੜੀ ਦਾ, ਇੱਥੇ ਤਾਂ ਇੰਨੀ ਭੀੜ ਹੁੰਦੀ ਆ ਵੀ ਪੰਜਾਬੀ ਦਾ ਇੱਕ ਮੁਹਾਵਰਾ ਵਾ ਵੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ। ਸੋ ਜ਼ਰੂਰ ਪਹੁੰਚਿਓ ਜੇ ਸਮਾਂ ਹੋਇਆ। ਤੇ ਆਹ ਬਾਈ ਨੇ ਲੁੱਟ ਲਿਆ ਮੇਲਾ, ਬਹੁਤ ਟਿਕਾਣੇ ਤੇ ਲੈ ਲਈ ਜਗ੍ਹਾ। ਆਹ ਮਸ਼ਹੂਰ ਹੁੰਦੀ ਆ ਨਾ ਪਾਥੀ ਵੀ ਕਹਿੰਦੇ ਨੇ ਉਹਨੂੰ, ਇਹ ਮਸ਼ਹੂਰ ਹੁੰਦੀ ਆ ਛਪਾਰ ਦੇ ਮੇਲੇ ਦੀ ਪਾਥੀ ਹੈ ਨਾ।
ਹਾਂ ਜੀ, ਪਾਥੀ।
ਜਿਹੜਾ ਇਹਨੂੰ ਨਾਂ ਲੈ ਕੇ ਗਿਆ, ਮੰਨ ਲਾ ਵੀ ਮੇਲਾ ਹੀ ਨਹੀਂ ਦੇਖਿਆ ਨਾ। ਇੱਕ ਰੰਗ ਬਰੰਗੀ ਜੀ ਬਰਫੀ ਹੈ ਨਾ ਪਈ ਆ, ਲਿਆ ਦਿਖਾ ਦੇ ਫਿਰ ਮਾੜੀ ਜੀ। ਨਹੀਂ ਨਹੀਂ, ਮੈਂ ਖਾਣੀ ਦਾ ਤਾਂ ਆਪਾਂ ਘੱਟ ਸੀ ਨਾ, ਬਸ ਉਹੀ ਦਿਖਾਉਣਾ। ਨਾ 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 ਵੀਰੇ ਨਾ, ਧੰਨਵਾਦ। ਰੰਗ ਹੀ ਦਿਖਾਉਣਾ ਆਪਾਂ ਤੇਰੀ, ਆਪਾਂ ਦੂਰ ਤੱਕ। ਆਹ ਦੇਖੋ, ਇਹ ਬੰਦੇ ਨੇ ਮੇਲਾ ਲੁੱਟ ਲਿਆ ਬਿਲਕੁਲ ਨੇੜੇ। ਇਹਦਾ ਕਿਰਾਇਆ ਕਰੂਆ ਤਾਂ ਫਿਰ ਵੱਧ ਹੀ ਹੁੰਦਾ ਉਰੇ, ਕਿਰਾਇਆ ਤਾਂ ਇੱਥੇ ਜ਼ਿਆਦਾ ਹੀ ਹੁੰਦਾ ਜਿਹੜੇ ਨੇੜੇ ਹੁੰਦੇ ਨੇ ਦੁਕਾਨਾਂ ਤੇ। ਇੱਥੇ ਤਾਂ ਜੀ ਜਿਹੜੇ ਤੁਸੀਂ ਆਉਂਦੇ ਹੋ ਤੁਹਾਨੂੰ ਤਾਂ ਪਤਾ ਹੀ ਆ ਬਈ ਉਹ ਤੱਕ ਕਿਤੇ ਵੀ ਜਗ੍ਹਾ ਨਹੀਂ ਹੁੰਦੀ ਬਿਲਕੁਲ। ਤੇ ਆਹ ਰੋਡ ਤਾਂ ਬਿਲਕੁਲ ਬੰਦ ਹੀ ਹੋ ਜਾਂਦਾ ਵਾ ਇੱਧਰੋਂ ਤਾਂ, ਜਿਹੜੀਆਂ ਗੱਡੀਆਂ ਗੁੱਡੀਆਂ ਇੱਧਰ ਫਿਰ ਲੰਘਦੀਆਂ ਨਹੀਂ ਅਹਿਮਦਗੜ੍ਹ ਸਾਈਡ ਤੋਂ, ਜਿਨ੍ਹਾਂ ਨੇ ਇੱਧਰ ਅੱਗੇ ਜਾਣਾ ਹੁੰਦਾ। ਆਹ ਸਾਰੇ ਟੈਂਟ ਹੀ ਟੈਂਟ, ਚੰਡ ਝੂਲੇ, ਚੰਡੋਲਾਂ ਵੱਡੀਆਂ ਵੱਡੀਆਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਮੌਕੇ ਤੇ ਵੀ, ਆਪਾਂ ਤੁਹਾਨੂੰ ਜਿਹੜਾ ਲਾਈਵ ਵੀ ਦਿਖਾਵਾਂਗੇ ਤੇ ਤੁਹਾਨੂੰ ਮੇਲੇ ਦੀਆਂ ਝਲਕੀਆਂ ਵੀ ਵੀਡੀਓ ਰਾਹੀਂ ਦਿਖਾਵਾਂਗੇ। ਆਪਣਾ ਜਿਹੜਾ ਮਾਲਵਾ ਲਾਈਵ ਤਿੰਨ ਸੌ ਪੈਂਹਠ ਪੇਜ ਆ, ਇਹਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰਿਓ, ਲਿੰਕ ਭੇਜਿਓ ਤਾਂ ਕਿ ਜਿਹੜੇ ਭਰਾ ਨਹੀਂ ਪਹੁੰਚ ਸਕਣਗੇ ਮੇਲੇ ਤੇ ਛਪਾਰ ਦੇ ਤੇ ਉਹ ਆਪਦਾ ਉੱਥੇ ਜਿੱਥੇ ਜਿੱਥੇ ਬੈਠੇ ਨੇ ਜਾਂ ਜਿਹੜੇ ਪੰਜਾਬ ਤੋਂ ਬਾਹਰ ਦੇਸਾਂ ਪ੍ਰਦੇਸਾਂ 'ਚ ਬੈਠੇ ਆ ਵੀਰ, ਉਹ ਦੇਖ ਸਕਣਗੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ ਵੱਧ ਤੋਂ ਵੱਧ। ਤੇ ਹੁਣ ਤਰੀਕਾਂ ਤੁਹਾਨੂੰ ਦੱਸ ਦਈਏ ਆਪਾਂ ਜਿਹੜੇ ਭਰਾਵਾਂ ਨੇ ਆਉਣਾ। ਸੋਲਾਂ ਸਤੰਬਰ, ਅੱਜ ਹਲੇ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਅੱਜ ਇੱਕ ਸਤੰਬਰ ਆ, ਤੇ ਮਤਲਬ ਸੋਲਾਂ ਸਤੰਬਰ ਨੌਵਾਂ ਮਹੀਨਾ ਜਿਹੜਾ ਚੌਵੀ ਦਾ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਸਤੰਬਰ, ਤੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਜਿਹੜੀਆਂ ਤਰੀਕਾਂ ਨੇ ਮੇਲੇ ਦੀਆਂ। ਤੇ ਕੱਢਿਓ ਸਮੇਂ ਚੋਂ ਸਮਾਂ, ਲੱਗਦੀਆਂ ਨੇ ਰੌਣਕਾਂ ਪੂਰੀਆਂ।
ਇੱਧਰ ਵੀ ਘੋੜੇ ਘਾੜੇ ਹੋਰ ਸਾਰਾ ਮੰਡੀ ਮੁੰਡੀ ਹੁੰਦੀ ਆ ਘੋੜਿਆਂ ਦੀ ਵੀ। ਦੂਰੋਂ ਦੂਰੋਂ ਪੰਜਾਬ ਦੇ ਕੋਨੇ ਕੋਨੇ ਚੋਂ ਜਿਹੜੇ ਆਉਂਦੇ ਆ ਲੋਕ। ਤੇ ਰਾਤ ਨੂੰ ਆਪਣੇ ਭੰਗੜਾ, ਜਿਹੜਾ ਪੁਰਾਣਾ ਸੱਭਿਆਚਾਰ, ਉਹ ਵੀ ਚੱਲਦਾ। ਵਿੱਚ ਦੀ ਕੇਰਾਂ ਕੁਛ ਸਮਾਂ ਹੋ ਗਿਆ ਸੀ, ਮਾਹੌਲ ਜਿਹਾ ਖਰਾਬ ਹੋਣ ਲੱਗ ਗਿਆ ਸੀ ਮੇਲੇ ਤੇ, ਪਰ ਹੁਣ ਬਹੁਤ ਹੀ ਵਧੀਆ ਹੁੰਦਾ ਮਾਹੌਲ, ਕਿਉਂਕਿ ਉਹ ਫਿਰ ਜਿਹੜੇ ਸੀਗੇ ਆਪਣੇ ਚੱਲਦੇ ਇੱਕ ਡਾਂਸ ਜੀ, ਉਹ ਫਿਰ ਪਾਬੰਦੀ ਲਾਤੀ ਸੀਗੀ ਸਰ ਪ੍ਰਸ਼ਾਸਨ ਨੇ। ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਜਿਹੜਾ ਉਹਨਾਂ ਚੀਜ਼ਾਂ ਤੇ ਪਾਬੰਦੀ ਲਾਈ ਜਿਨ੍ਹਾਂ ਦੇ ਨਾਲ ਮਾਹੌਲ ਖਰਾਬ ਹੁੰਦਾ ਸੀਗਾ ਮੇਲੇ ਦਾ। ਸੋ ਜ਼ਰੂਰ ਪਹੁੰਚਿਓ ਟਾਈਮ ਕੱਢ ਕੇ।